ਅਰੇ ਹਟੋ, ਅਰੇ ਹਟੋ, ਅਰੇ ਨਾ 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 ਨਾ, ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ, ਤੁਸੀਂ ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ।
ਇਹ ਕਿਹੜਾ ਸੂਟ ਬਣ ਗਿਆ? ਇਹ ਕਿਹੜਾ ਧੱਕਾ ਹੋ ਗਿਆ ਜੀ?
ਹੈ
ਸਮਾਨ ਫੜਾ ਇਹਨੂੰ ਪਤਾ ਲੱਗ ਗਿਆ।
ਧੱਕਾ ਕਰਦਾ ਓਏ, ਧੱਕਾ। ਪੁਲਿਸ ਬੰਦੇ ਕੁੱਟਦੀ ਆ। ਲਾਈਵ ਆ, ਲਾਈਵ ਆ।
ਪੰਜਾਬ ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲੈ ਜਾਂਦੇ ਆ ਨਜਾਇਜ਼। ਮੈਂਬਰ ਨੂੰ ਅਰੈਸਟ ਲਿਓ ਭਾਜੀ, ਤੁਸੀਂ ਅਰੈਸਟ ਮੈਂਬਰ ਨੂੰ ਪਾਇਆ, ਤੁਸੀਂ ਤੁਸੀਂ ਧੱਕਾ ਕਰਦੇ ਹੋ ਸਾਡੇ ਲੋਕਾਂ ਦੇ ਨਾਲ।
ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਹਾਡੇ ਤੋਂ ਨਹੀਂ ਪੜਦਾ। ਤੁਸੀਂ ਅਰੈਸਟ ਵਾਰੰਟ ਦਿਖਾਓ, ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ? ਅਸੀਂ ਲਾਈਵ ਆਇਆ। ਅੱਜ ਤੁਸੀਂ ਕਿਹੜੇ ਕਿਹੜੇ ਗਰੁੱਪ ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ ਇਲੈਕਸ਼ਨ ਕਮਿਸ਼ਨ ਨੂੰ, ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲੈ ਜਾਂਦੇ ਹੋ। ਦਫ਼ਤਰ ਤੋੜਿਆ ਇਹਨਾਂ ਨੇ।
ਉਹ ਦਫ਼ਤਰ ਤੋੜੋ, ਫੋਟੋ ਖਿੱਚੋ, ਦਫ਼ਤਰ ਤੋੜੋ।
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਆ ਗਿਆ ਤੁਹਾਡਾ ਬੱਬਰ ਸ਼ੇਰ, ਆ ਗਿਆ ਹੁਣ।
ਐਡੀ ਨਜਾਇਜ਼ ਯਾਰ ਕੋਈ ਗੱਲ ਹੈ? ਬਾਈ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀ ਆਈ, ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਫਿਰਦੇ ਨੇ।
ਆ ਗਿਆ ਹੁਣ, ਬੋਲੋ।
ਆਹ ਪੰਜਾਬੀਆਂ ਦਾ ਹੱਕ ਬਣਦਾ ਆ, ਪੱਗ ਦਾ ਮੁੱਲ ਆ ਸਾਡੀ ਦਾ।
ਨਹੀਂ ਐਕਟਰ ਵੀ ਕੋਈ ਰਾਸ਼ਨ ਨਹੀਂ ਪਿਆ ਉੱਥੇ, ਪੈਂਹਠ ਮਿੰਟ ਨਹੀਂ ਆਏ।
ਅਸੀਂ ਅਸੀਂ ਪੰਜਾਬੀ ਨਹੀਂ? ਇਹ ਪੰਜਾਬੀ ਦੀ ਲੜਾਈ ਨਹੀਂ?
ਉਹਦਾ ਸੁੱਤੇ ਹੋਏ ਸੀ।
ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਂਬਰ ਨੂੰ ਅਰੈਸਟ ਦਿਖਾ ਦਿਓ, ਬੰਦੇ ਤੁਸੀਂ ਚੱਕ ਕੇ ਲੈ ਚੱਲੇ ਜੀ। ਹਜ਼ਾਰ ਬੰਦੇ ਨੇ ਦੇਖਿਆ ਇੱਥੇ।
ਪੈਂਹਠ ਮਿੰਟ ਰੇਡ ਪਈ, ਉੱਥੇ ਨਹੀਂ ਆਈ ਪੁਲਿਸ।
ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਗਏ। ਅਸੀਂ ਕੋਈ ਅਸੀਂ ਕ੍ਰਿਮੀਨਲ ਆ ਯਾਰ?
ਸਵਾ ਘੰਟੇ ਬਾਅਦ ਪਹੁੰਚੇ ਜੀ ਇੱਥੇ। ਕਿਹਨਾਂ ਨੇ ਤੋੜਿਆ? ਕਿਹਨਾਂ ਨੇ?
ਆਏ ਨੇ ਤੋੜਿਆ ਦਫ਼ਤਰ ਯਾਰ।
ਆ ਇੱਧਰ ਹੋਈਓ ਭਾਜੀ, ਭਾਜੀ, ਭਾਜੀ ਵਿੱਚ। ਸਰ, ਕੀ ਗੱਲ ਹੋ ਗਈ ਜੀ? ਸਰ, ਕੀ ਮੈਟਰ ਕੀ ਹੈ ਜੀ? ਕਹਿੰਦੇ ਦਫ਼ਤਰ ਦੁਫ਼ਤਰ ਤੋੜੀਆਂ ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਬੰਦ ਹੋ ਗਈ।
ਆ ਕੀ ਲਿਖ ਰਹੇ ਹੋ ਜੀ? ਆ ਹੁਣੇ ਕੀ, ਕਿਹੜੀ ਚਿੱਠੀ ਹੈ? ਦਿਖਾਓ ਸਰ, ਕਿਹੜੀ ਚਿੱਠੀ ਹੈ? ਨਹੀਂ ਨਹੀਂ, ਲਾਈਵ ਹੋ ਤੁਸੀਂ ਆਸ਼ੂ ਜੀ ਦੇ ਪੇਜ ਤੋਂ। ਸ਼ੇਰੂ ਵੀਰੇ, ਓਏ ਆ ਹੁਣੇ ਚਿੱਠੀ ਲਿਖ ਰਹੇ ਨੇ, ਹੁਣੇ ਚਿੱਠੀ ਲਿਖ ਰਹੇ ਨੇ, ਚਿੱਠੀ ਲਿਖ ਰਹੇ ਨੇ, ਲਾਈਵ ਲਿਆਓ, ਚਿੱਠੀ ਲਿਖ ਰਹੇ ਨੇ ਹੁਣੇ, ਹੁਣੇ ਕੰਪਲੇਂਟ ਲਿਖ ਰਹੇ ਨੇ, ਨਵੀਂ ਕੰਪਲੇਂਟ, ਹੁਣੇ ਕੰਪਲੇਂਟ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਆ। ਕਿਹੜੀ ਕੰਪਲੇਂਟ ਆ? ਆ ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ ਹੈ। ਹੁਣੇ ਹੁਣੇ ਆ ਹੁਣੇ ਪਾਇਆ ਚਿੱਠੀ ਨੰਬਰ, ਹੁਣੇ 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 ਚਿੱਠੀ ਨੰਬਰ ਹੁਣੇ ਲਿਖਿਆ ਹੁਣੇ। ਆ ਲਿਆਓ ਠੰਡਾ ਲੈ। ਓਕੇ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਪਾਣੀ ਦੇ, ਪਾਣੀ ਦੇ, ਪਾਣੀ ਦੇ। ਓਏ ਸਾਡੇ ਤੇ ਗੁੱਸਾ ਕਿੰਨਾ ਸਾਡੇ ਤੇ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਇਹਨੇ ਸਿੱਖੀ ਰੋਡ ਤੇ ਪੰਜਾਬ ਦੀ।
ਇਸ ਵਾਰ ਕੈਂਪ ਦੇ ਬਾਹਰ ਉੱਥੇ
ਉਹ ਲਾ ਯਾਰ ਮਾਈਕ ਲੈ,
ਮੈਂ ਕਰ ਰਿਹਾ ਰਿਕਾਰਡ।
ਸਾਡੀ ਉੱਥੇ ਪੈਂਹਠ ਮਿੰਟ ਰੇਟ ਪਈ ਹੈ, ਉੱਥੇ ਨਹੀਂ ਆਏ।
ਓ ਬਾਈ, ਪਰੇ ਹਟੋ ਜਾ ਇੱਕ ਮਿੰਟ।
ਉੱਥੇ ਪੈਂਹਠ ਮਿੰਟ ਰੇਟ ਪਈ, ਉੱਥੇ ਨਹੀਂ ਆਏ, ਉੱਥੇ ਸੁੱਤੇ ਹੋਏ ਸੀ। ਤੁਸੀਂ ਉਹਨਾਂ ਦਾ ਨਸ਼ਾ ਵੇਚਦੇ ਪਏ ਹੋ ਤੁਸੀਂ।
ਕੀ ਗੱਲ?
ਉਹ ਸਾਡੇ ਪੰਜਾਬੀ ਸਾਥ ਦਿੰਦੇ ਆ।
ਕੀ ਹੋਇਆ ਕੀ ਆ? ਸਾਨੂੰ ਹੱਥ ਪਾਣਾ ਕਿਤੇ ਸੌਖਾ ਪਿਆ
ਕੋਈ ਦਫ਼ਤਰ ਦੁਫ਼ਤਰ ਤੋੜਿਆ ਗਿਆ ਜੀ?
ਤੇ ਯਾਰੋ।
ਕਹਿੰਦੇ ਕੋਈ ਦਫ਼ਤਰ ਤੋੜਿਆ ਗਿਆ।
ਆਹ ਦਫ਼ਤਰ ਤੋੜਿਆ ਹੀ ਸਾਹਮਣੇ ਸੀ।
ਸਾਡਾ ਲੋਕ ਤੋੜਿਆ, ਧੱਕੇ ਨਾਲ ਕੱਢਿਆ ਬਾਹਰ। ਸਾਲੇ ਲੱਖਾਂ ਨੂੰ ਹੱਥ ਪਾਉਂਦੇ ਨੇ, ਹੱਥ ਪਾਉਣਾ ਸੌਖਾ ਨਹੀਂ ਪਿਆ। ਭੈਣ ਦੀ ਲਾਂ ਦੇ ਦਾਂਗੇ।
ਚੁੱਪ ਚੁੱਪ।
ਬੁਲਾਓ ਜੀ, ਚਲਿਏ।
ਬੁਲਾਓ ਸਾਰੇ ਮੀਡੀਆ, ਸਾਰੇ ਮੀਡੀਆ ਨੂੰ ਬੁਲਾਓ ਇਸੇ।
ਬੇਨਤੀ ਹੈ ਜੀ, ਜਵਾਹਰ ਨਗਰ ਦੇ ਵਿੱਚ ਖੜੇ ਆ ਸ਼੍ਰੀ Bharat Bhushan Ashu ਜੀ।
ਆ ਜਿਹੜਾ ਆਪਦੇ ਆਪ ਨੂੰ।